ਅੱਜ ਸਾਦਿਕ ਦਾ ਸੈਕਿੰਡ ਬਲੌਗ ਪਾਉਣ ਲੱਗੇ ਹਾਂ ਜੀ। ਇਹ ਅੱਜ ਸਾਦਿਕ ਪਹੁੰਚੇ ਸੀਗੇ ਤੇ ਅਸੀਂ ਸੁਬਾਹ ਸੁਬਾਹ ਦਾ ਗੇੜਾ ਸੀਗਾ ਸਾਦਿਕ ਦਾ, ਸੁਬਾਹ ਸੁਬਾਹ ਜਾ ਕੇ ਆਏ ਸਾਦਿਕ। ਤੇ ਮੈਂ ਕਿਹਾ ਚਲੋ ਸੜਕ ਦੀ ਵੀਡੀਓ ਬਣਾ ਲਈਏ ਦੋ ਮਿੰਟ ਵੀ ਕਿੰਨੇ ਕੁ ਸਾਧਨ ਸੂਧਨ ਲੰਘਦੇ ਪਏ ਸੁਬਾਹ ਸੁਬਾਹ। ਆ ਬਾਈ ਕੰਮ ਕਰਾਉਣ ਆਇਆ ਸੀ ਇੱਧਰ ਗੁਆਂਢ, ਤੇ ਸਾਦਿਕ ਦਾ ਬੋਰਡ ਲੱਗਿਆ ਹੋਇਆ ਪਹੁੰਚਣ ਤੇ। ਤੇ ਉਹ ਟੈਕਸੀ ਸਟੈਂਡ ਆ ਸਾਹਮਣੇ। ਇੱਧਰ ਅਸੀਂ ਔਲਖ ਮੈਡੀਕਲ।
ਅੱਜ ਅਸੀਂ ਪਹੁੰਚੇ ਜੀ ਸਾਦਿਕ। ਅਸੀਂ ਕਿਹਾ ਚਲੋ ਸੈਰ ਸੂਰ ਕਰ ਆਈਏ ਤੇ ਸਾਦਿਕ ਗਏ ਸੀਗੇ ਫਰੀਦਕੋਟ ਰੋਡ ਤੇ, ਨਾਲ ਮੇਰੇ ਜਪਨੀਤ ਕੌਰ ਵੀ ਆ। ਤੇ ਅਸੀਂ ਜਾ ਰਹੇ ਸੀ ਹੁਣ ਘਰ ਨੂੰ ਵਾਪਸ। ਤੇ ਸੁਬਾਹ ਸੁਬਾਹ ਅੱਜ ਸਾਦਿਕ ਦਾ ਗੇੜਾ ਲੱਗ ਗਿਆ ਜੀ। ਇੱਕ ਸੜਕ ਬਾਈਪਾਸ ਹੈਗੀ ਆ, ਬਾਰ-ਬਾਰ ਇੱਧਰ ਜਾ ਸਕਦੇ ਆ।
ਇਹ ਵੱਡਾ ਅੱਡਾ ਪਾਇਆ।
ਤੁਹਾਨੂੰ ਮੈਂ ਦਿਖਾਉਣਾ ਇੱਕ ਰੋਡ, ਜੇ ਤੁਸੀਂ ਫਿਰੋਜ਼ਪੁਰ ਤੋਂ ਮੁਕਤਸਰ ਨੂੰ ਜਾਣਾ ਤੁਸੀਂ ਇੱਧਰ ਦੀ ਲੰਘ ਸਕਦੇ ਹੋ।
ਇਹ ਵੱਡਾ।
ਆਹ ਰੋਡ ਆ ਜੀ, ਪਿੰਡ ਡੋੜ ਤੋਂ ਮੁੜ ਕੇ ਤੁਸੀਂ ਸਾਧੂ ਵਾਲਾ ਵਾਇਆ ਹੋ ਕੇ, ਢਿਲਵਾਂ ਖੁਰਦ ਵਾਇਆ ਹੋ ਕੇ ਇੱਧਰ ਦੀ ਜਾ ਸਕਦੇ ਆ। ਸਿੱਧਾ ਰੋਡ ਆਉਂਦਾ ਜੀ, ਸਾਫ਼ ਰੋਡ ਆ ਬਿਲਕੁਲ, ਇੱਕ ਦੋ ਹੀ ਖੱਡੇ ਆਉਂਦੇ ਬਸ, ਬਾਕੀ ਸਾਫ਼ ਆ ਜੀ ਵਧੀਆ। ਇੱਥੋਂ ਵੀ ਕੋਈ। ਸਤਿ ਸ਼੍ਰੀ ਅਕਾਲ ਜੀ, ਅਸੀਂ ਚੱਲੇ ਅੱਜ ਸਕੂਲ ਗੱਡੀ ਤੇ, ਤੇ ਸਾਡੀ ਵੈਨ ਸੀਗੀ ਲੰਘ ਗਈ ਤੇ ਮੈਂ ਤੇ ਜਪਨੀਤ ਕੌਰ ਰਹਿ ਗਏ ਸੀਗੇ। ਤੇ ਅਸੀਂ ਜਾਣਾ ਸੀ ਅੱਜ ਸਾਦਿਕ ਦਾ ਗੇੜਾ ਲਾਉਣ, ਤੇ ਸਾਦਿਕ ਜਾ ਕੇ ਹੁਣ ਅਸੀਂ ਚੱਲੇ ਹਾਂ ਜੀ ਸਕੂਲ ਨੂੰ। ਤੇ ਅਸੀਂ ਜਾ ਰਹੇ ਸੀ ਗੱਡੀ ਤੇ, ਹੁਣ ਅਸੀਂ ਦੋਨੋਂ ਜਾ ਰਹੇ ਹਾਂ, ਮੈਂ ਤੇ ਜਪਨੀਤ ਕੌਰ। ਜਪਨੀਤ ਹੈਲੋ ਕਰ ਦਿਓ ਸਾਰਿਆਂ ਨੂੰ। ਓਕੇ, ਅਸੀਂ ਹੁਣ ਸੱਠ ਦੀ ਸਪੀਡ ਤੇ ਜਾ ਰਹੇ ਸੀਗੇ ਅੱਜ, ਚਾਲੀ ਸੱਠ ਚਾਲੀ ਸੱਠ ਦੀ ਸਪੀਡ ਤੇ। ਤੇ ਬਹੁਤ ਵਧੀਆ ਮੌਸਮ, ਅੱਜ ਧੁੱਪ ਲੱਗੀ ਆ। ਤੇ ਹੋਰ ਗੱਲਾਂ ਬਾਤਾਂ ਸੁਣਾਓ, ਸਾਡਾ ਚੈਨਲ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਵਲੋਗਿੰਗ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ? ਇੱਕ ਵਾਰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਠੀਕ ਆ ਕੰਮ ਕਿ ਹੋਰ ਇਸ ਤੋਂ ਵਧੀਆ ਇੰਪਰੂਵ ਕਰਨ ਦੀ ਸਾਨੂੰ ਲੋੜ ਆ, ਤੇ ਦੱਸਿਓ ਤੇ ਅਸੀਂ ਜ਼ਰੂਰ ਇੰਪਰੂਵ ਕਰਾਂਗੇ ਤੇ ਵੱਖ-ਵੱਖ ਚੀਜ਼ਾਂ ਤੁਹਾਨੂੰ ਦਿਖਾਇਆ ਕਰਾਂਗੇ। ਹੁਣ ਸਿੱਧਾ ਅਸੀਂ ਪ੍ਰੋਫਾਈਲ ਤੇ ਜਿਹੜੀਆਂ ਵੀਡੀਓਜ਼ ਨੂੰ, ਵਲੋਗਿੰਗ ਨੂੰ ਅਪਲੋਡ ਕਰਿਆ ਕਰਾਂਗੇ।
ਹੋਰ ਸੁਣਾਓ ਕੋਈ ਨਵੀਂ ਤਾਜ਼ੀਆਂ? ਤੇ ਅਸੀਂ ਜਾ ਰਹੇ ਸੀਗੇ ਅੱਜ ਦੋਨੋਂ, ਤੇ ਅਸੀਂ ਪਹੁੰਚ ਕੇ ਸਕੂਲ ਪਹੁੰਚ ਕੇ ਕਰਦੇ ਹਾਂ ਆਪਾਂ ਗੱਲਬਾਤ। ਤੇ ਝੋਟੀ ਵਾਲਾ ਰਹਿ ਗਿਆ ਜੀ ਦੋ ਕਿਲੋਮੀਟਰ ਜੀ। ਅਸੀਂ ਜਾ ਰਹੇ ਸੀਗੇ ਤੇ ਰਸਤੇ 'ਚ ਕਾਫੀ ਲੋਕਾਂ ਨੇ ਹੁਣ ਟਮਾਟਰ ਦੀ ਖੇਤੀ ਕਰਨੀ ਸ਼ੁਰੂ ਕਰਤੀ ਹੈ ਤੇ ਸਰੋਂ ਸਰੋਂ ਵੀ ਕਾਫੀ ਵਧੀਆ ਖੜੀ ਹੈ, ਹਰੇ ਹਰੇ ਫੁੱਲ, ਖੱਟੇ ਖੱਟੇ ਫੁੱਲ ਲੱਗੇ ਆ ਤੇ ਬਹੁਤ ਵਧੀਆ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਜੀ। ਆਹ ਦੇਖੋ ਸਰੋਂ ਦੇ ਫੁੱਲ, ਪੱਠੇ ਪੁੱਠੇ ਵਧੀਆ, ਟਮਾਟਰ ਟਮੂਟਰਾਂ ਦੀ ਖੇਤੀ ਕੀਤੀ ਹੋਈ ਹੈ। ਕਣਕਾਂ ਵਧੀਆ ਪੱਕਣ ਦੇ ਸਿਰ 'ਤੇ ਆ ਚੁੱਕੀਆਂ, ਸਿੱਟੇ ਸੁੱਟੇ ਕੱਢ ਲਏ ਆ ਤੇ ਬਸ ਵਧੀਆ ਚੱਲ ਰਿਹਾ ਸਿਸਟਮ ਸਾਰਾ।
ਓਏ ਓਏ,
ਇਹ ਰੋਡ ਵੱਡਾ ਬਣ ਗਿਆ, ਇਹਦੇ ਨਾਲ ਬਹੁਤ ਸੌਖਾ ਹੋ ਗਿਆ। ਇਹ ਸਿੱਧਾ ਫਰੀਦਕੋਟ ਨੂੰ ਜਾ ਰਿਹਾ ਰੋਡ ਇਹ। ਤੁਸੀਂ ਜੇ ਜਾਣਾ ਹੋਵੇ ਸਾਦਿਕ ਤੋਂ ਜਾਂ ਇੱਧਰੋਂ ਮੁਕਤਸਰ ਰੋਡ ਤੋਂ ਸੰਗਰਾਉਰ ਪਿੰਡ ਜਿਹੜਾ ਹੈਗਾ ਵੱਡਾ ਰੋਡ ਜਾਂਦਾ, ਫਰੀਦਕੋਟ ਨੂੰ ਮਚਾਕੀ ਵੀ ਦੀ ਹੋ ਕੇ ਤੁਸੀਂ ਜਾ ਸਕਦੇ ਆ ਤੇ ਇਹ ਸਿੱਧਾ ਰੋਡ ਉੱਧਰ ਹੀ ਜਾਂਦਾ ਜੀ। ਫਾਈਨਲੀ ਹੋ ਗਈ ਹੈ ਛੁੱਟੀ ਤੇ ਹੁਣ ਸਾਡੇ ਨਾਲ ਜਸਨੀਤ ਕੌਰ ਵੀ ਆ ਗਈ ਆ ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਘਰ ਨੂੰ।
ਚਾ ਸਾਡਾ I card,
ਇਹ ਜੱਪ ਕਹਿੰਦੀ ਮੈਨੂੰ ਤਾਂ ਨੀਂਦ ਆਉਂਦੀ ਆ, ਇਹ ਤਾਂ ਗਈ ਸੌਂ ਤੇ ਇਹ ਸੁੱਤੀ ਪਈ ਆ ਗੱਡੀ 'ਚ ਤੇ ਅਸੀਂ ਜਾ ਰਹੇ ਹਾਂ ਜੀ ਹੁਣ ਪਿੰਡ ਨੂੰ ਫਾਈਨਲੀ ਵਾਪਸ। ਤੇ ਹੋਰ ਸੁਣਾਓ ਗੱਲਾਂ ਬਾਤਾਂ, ਸਾਡੀ ਇਹ video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ?
ਹਮਾਰੇ ਪਾਸ I card ਹੈ।
ਤੇ ਤੁਸੀਂ ਇੱਕ ਵਾਰੀ ਇਸ ਵੀਡੀਓ ਬਾਰੇ ਜ਼ਰੂਰ ਸਾਨੂੰ ਰਾਏ ਜ਼ਰੂਰ ਦਿਓ। ਜੋ ਵਾਰੀ ਵਾਰੀ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂ ਕਿ ਕਮੈਂਟ ਕਰਕੇ ਦੱਸਿਓ ਕੀ ਇੰਪਰੂਵ ਕਰਨ ਦੀ ਲੋੜ ਆ ਸਾਨੂੰ ਹੋਰ, ਤੇ ਕਿਉਂਕਿ ਆਪਾਂ ਨਵਾਂ ਨਵਾਂ ਬਲੌਗ ਸਟਾਰਟ ਕੀਤਾ ਨਾ।
ਨਹੀਂ
ਤੇ ਇਹ ਹੁਣ ਜੱਪ ਕੌਰ ਸੁੱਤੀ ਪਈ ਆ ਗੱਡੀ ਦੇ ਵਿੱਚ ਤੇ ਇਹ ਜਸਨੀਤ ਕੌਰ ਖੜੀ ਹੋਈ ਹੈ ਗੱਡੀ ਦੇ ਵਿਚਾਲੇ ਤੇ ਇਹ ਕਹਿੰਦੀ ਕਿ ਮੈਂ ਤੁਹਾਡੇ ਨਾਲ ਜਾਣਾ।
ਕਰਨਾ ਪਾਲਾਂਗੀ।
ਇਹ ਹੁਣ ਵਾਪਸ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਗੱਡੀ ਬਿਲਕੁਲ ਸਲੋ ਮੋਸ਼ਨ ਤੇ ਅਸੀਂ ਜਾ ਰਹੇ ਹਾਂ ਹੌਲੀ ਹੌਲੀ ਤੇ
ਧੁੱਪ ਲੱਗੀ ਹੈ ਤੇ ਧੁੱਪ ਲੱਗੀ ਜਾਂਦੀ ਆ, ਬੰਦ ਧੁੱਪ ਲੱਗੀ। ਅਸੀਂ ਜਾ ਰਹੇ ਸੀ, ਬਾਅਦ ਚੋਂ ਸਕੂਲ ਗਏ ਸੀ, ਹੁਣ ਛੁੱਟੀ ਹੋ ਗਈ। ਪਿੱਛੇ ਲਾ ਦੀ।
ਢੰਗ ਦੇ I card.
ਕਿਉਂ ਮੈਂ ਜਾ ਸਕਦੀ ਸੀ?
ਹੋਰ ਗੱਲਬਾਤ ਕੋਈ ਕਰਨੀ ਹੈ ਜਸਨੀਤ? ਕੋਈ ਗੱਲਬਾਤ ਕਰਨੀ ਹੈ?
ਹਾਂ,
ਕਰੋ।
ਅਸੀਂ ਨਾ ਬਾਅਦ ਚੋਂ ਇਹ ਕਹਿੰਦੀ ਹਨਾ, ਅੱਜ ਚ- ਮੈਂ ਵੀਡੀਓ 'ਚ ਦੇਖੀ, ਅੱਜ ਛੋਟੀ ਬੱਚੀ ਆਈ ਹੈ ਨਾ, छोटी बच्ची आई है ना, आज उसको मुच्ची करते हैं।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਖੇਤ ਤੇ ਜਸਨੀਤ ਨੇ ਆਸਮਾਨ ਦੀ ਵੀਡੀਓ ਬਣਾ ਲਈ ਤੇ ਮੈਂ ਆਇਆ ਸੀ ਪੱਠੇ ਵੱਢਣ ਤੇ ਨਾਲ ਆਇਆ ਸੀ ਅੱਜ ਆਪਣੇ ਡੈਡੀ ਪੱਠੇ ਵੱਢਣ ਤੇ ਅਸੀਂ ਦੋਨੋਂ ਇਕੱਠੇ ਪੱਠੇ ਵੱਢ ਰਹੇ ਸੀਗੇ। ਇੱਕ ਬੰਦਾ ਆ ਗਿਆ ਤੇ ਅਸੀਂ ਉਹਨਾਂ ਨਾਲ ਗੱਲਾਂ ਕਰਨ ਲੱਗ ਗਏ ਥੋੜ੍ਹੀਆਂ ਜਿਹੀਆਂ।
ਤੇ ਅੱਜ ਸੁਨੀਤ ਨੇ ਵੀਡੀਓ ਦਾ ਕੈਮਰਾ ਕਿੱਧਰ ਕਿੱਧਰ ਨੂੰ ਘੁਮਾਤਾ, ਕੋਈ ਪਤਾ ਹੀ ਨਹੀਂ ਲੱਗਿਆ। ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਭਵਿੱਖ 'ਚ ਤੁਹਾਡੀ ਹੋਰ ਇਹੋ ਜਿਹੀਆਂ ਵੀਡੀਓ ਹੋਰ ਬਣਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰੀਏ ਮੋਟੀਵੇਸ਼ਨ।